ਉਧਰ ਪੰਜਾਬ ਦੇ ਵਿੱਚ ਚਾਈਨਾ ਡੋਰ, ਸਿੰਥੈਟਿਕ ਸਮੱਗਰੀ ਅਤੇ ਪਲਾਸਟਿਕ ਦੀ ਬਣੀ ਡੋਰ ਉੱਤੇ ਪੂਰੇ ਸੂਬੇ ਭਰ ਦੇ ਵਿੱਚ ਪ੍ਰਤੀਬੰਧ ਲਗਾ ਦਿੱਤਾ ਹੈ ਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਇਹ ਆਦੇਸ਼ ਜਾਰੀ ਕੀਤੇ ਨੇ। ਇਸ ਸੰਬੰਧ ਦੇ ਵਿੱਚ ਸਜ਼ਾ ਵੀ ਹੋ ਸਕਦੀ ਹੈ। ਦੱਸਦੇ ਕਿ 5 ਜਨਵਰੀ ਨੂੰ ਵਾਤਾਵਰਣ ਅਧੀਨ 1986 ਦੀ ਧਾਰਾ 5 ਦੇ ਦੌਰਾਨ ਜਾਰੀ ਕੀਤੇ ਗਏ, ਜਿਸ ਦੇ ਵਿੱਚ ਪੰਜਾਬ 'ਚ ਨਾਇਲੋਨ, ਪਲਾਸਟਿਕ, ਚਾਈਨਾ ਡੋਰ ਅਤੇ ਹੋਰ ਕਈ ਪ੍ਰਕਾਰ ਦੇ ਸਿੰਥੈਟਿਕ ਸਮੱਗਰੀ ਜੋ ਕਿ ਪਤੰਗ ਉਡਾਨ ਦੇ ਵਿੱਚ ਵਰਤੀ ਜਾਂਦੀ ਹੈ, ਤਾਂ ਪੰਜਾਬ ਪੁਲਿਸ ਨੂੰ ਕੰਟਰੋਲ ਬੋਰਡ ਦੇ ਵੱਲੋਂ ਪੂਰਨ ਤੌਰ ਤੇ ਬੈਨ ਲਗਾ ਦਿੱਤਾ ਹੈ। ਜੇਕਰ ਕੋਈ ਚਾਈਨਾ ਡੋਰ, ਸਿੰਥੈਟਿਕ ਮਾਝਾ ਜਾਂ ਕਿਸੇ ਤਰ੍ਹਾਂ ਦੇ ਪਲਾਸਟਿਕ ਡੋਰ ਵੇਚਦਾ ਹੋਇਆ ਫੜਿਆ ਗਿਆ ਤਾਂ ਉਸ ਨੂੰ ਘੱਟੋ ਘੱਟ 10,000 ਤੋਂ ਲੈ ਕੇ 15 ਲੱਖ ਰੁਪਏ ਤੱਕ ਦਾ ਜੁਰਮਾਨਾ ਦੇਣਾ ਪਵੇਗਾ।
ਸਤਿ ਸ਼੍ਰੀ ਅਕਾਲ, ANB news ਦੇਖ ਰਹੇ ਹੋ ਤੁਸੀਂ। ਅੱਜ ਪੰਜਾਬ ਪ੍ਰਦੂਸ਼ਣ ਬੋਰਡ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ, ਜਿਹੜੇ ਦੁਕਾਨਦਾਰ ਚਾਈਨਾ ਡੋਰ ਵੇਚ ਰਹੇ ਆ। ਪੂਰੇ ਪੰਜਾਬ ਭਰ ਵਿੱਚ ਚਾਈਨਾ ਡੋਰ ਬੈਨ ਆ। ਜੇ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਪਕੜਿਆ ਗਿਆ, ਉਹਨੂੰ ਸਜ਼ਾ ਜਾਂ 10,000 ਤੋਂ ਲੈ ਕੇ 15 ਲੱਖ ਦਾ ਜੁਰਮਾਨਾ ਹੋ ਸਕਦਾ। ਤੇ ਨਾਲ ਹੀ ਉਹਨਾਂ ਦੇ ਨੋਟਿਸ ਵਿੱਚ ਲਿਖਿਆ, ਜੇ ਕੋਈ ਵੀ ਚਾਈਨਾ ਡੋਰ ਪਕੜਾਉਂਦਾ, ਉਹਦੀ ਸੂਚਨਾ ਗੁਪਤ ਰੱਖੀ ਜਾਊਗੀ ਤੇ ਉਹਨੂੰ 25,000 ਦਾ ਇਨਾਮ ਦਿੱਤਾ ਜਾਊਗਾ। ਹੁਣ ਜਿਹੜੇ ਚਾਈਨਾ ਡੋਰ ਵੇਚਣ ਵਾਲੇ ਆ, ਦੁਕਾਨਦਾਰ ਆ ਜਾਂ ਹੋਰ ਵੀ ਆ, ਉਹਨਾਂ ਦੀ ਖੈਰ ਨਹੀਂ, ਕਿਉਂਕਿ ਪੰਜਾਬ ਪ੍ਰਦੂਸ਼ਣ ਬੋਰਡ ਪੂਰਾ ਐਕਸ਼ਨ ਹੈ। ਜੇ ਆਪਾਂ ਗੱਲ ਕਰੀਏ ਪੰਜਾਬ ਪੁਲਿਸ ਦੀ, ਪੰਜਾਬ ਦੇ ਜਗ੍ਹਾ ਜਗ੍ਹਾ ਵਿੱਚ ਪੰਜਾਬ ਪੁਲਿਸ ਚਾਈਨਾ ਡੋਰ ਦੇ ਉੱਪਰ ਚੈਕਿੰਗ ਕਰ ਰਹੀ ਹੈ, ਰੇਡਾਂ ਮਾਰੀ। ਜੇ ਆਪਾਂ ਗੱਲ ਕਰੀਏ ਸ਼ਾਹੀ ਸ਼ਹਿਰ ਪਟਿਆਲਾ ਦੀ, ਅਜੇ ਐਵੇਂ ਦਾ ਕੋਈ ਪਟਿਆਲਾ ਪੁਲਿਸ ਦਾ ਐਕਸ਼ਨ ਨਹੀਂ ਦਿਖਾਈ ਦੇ ਰਿਹਾ। ਪਟਿਆਲਾ ANB news ਲਈ ਕੇਸ਼ਵ ਕੁਮਾਰ ਕੀ ਰਿਪੋਰਟ।